ਅੰਗਣਵੜੀ ਨਾਮ ਹੈ ਮੈਂ ਅੰਗਨવાડી ਵਰਕਰ ਕਲਵੰਤ ਕੌਰ ਨੀਲੋਂ ਅੰਗਨવાડી ਸੈਂਟਰ ਨੰਬਰ 122 ਮਾਚੀਬੜਾ ਸਾਹਿਬ ਅੱਜ ਮੈਡਮ ਤੁਹਾਡੇ ਵੱਲੋਂ ਜਨਮ ਦਿਨ ਮਨਾਇਆ ਗਿਆ ਠੀਕ ਹੈ ਮੈਂ ਹਰ ਇੱਕ ਸਾਲ ਦੀ ਤਰ੍ਹਾਂ ਜਿਹੜਾ ਆਪਣਾ ਜਨਮ ਦਿਨ ਹੈ ਮੈਂ ਅੰਗਨવાડી ਦੇ ਬੱਚਿਆਂ ਦੇ ਨਾਲ ਹੀ ਮਨਾਉਣੀ ਹੈ ਤੇ ਹਰ ਇੱਕ ਸਾਲ ਅਸੀਂ ਬੱਚਿਆਂ ਨੂੰ ਪੁੱਛਣਾ ਕੁਝ ਦੇਈ ਦਾ ਜਮਾਤ ਕੀ ਅਸੀਂ ਬੱਚਿਆਂ ਨੂੰ ਕਾਪੀ ਪੈਨਸਲ ਰੇਜ਼ਰ ਤੇ ਨਾਲ ਬੈਗ ਦਿੱਤੇ ਨੇ ਅਸੀਂ ਬੱਚਿਆਂ ਦੇ ਨਾਲ ਕੇਕ ਕਟਿਆ ਗਿਆ ਤੇ ਬੱਚਿਆਂ ਦੇ ਨਾਲ ਹੀ ਇੰਜੋਏ ਕਰਦੇ ਹਾਂ ਅਸੀਂ ਹਰ ਇੱਕ ਸਾਲ ਜਿਹੜੇ ਲੋਕ ਨੇ ਤੇ ਅਸੀਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਆਂ ਵੀ ਆਪਾਂ ਮਹਿੰਗੇ ਮਹਿੰਗੇ ਹੋਟਲਾਂਾਂ 'ਚ ਜਾ ਕੇ ਜਾਂ ਬਾਹਰ ਅਸੀਂ ਪਰਿਵਾਰਾਂ ਦੇ ਨਾਲ ਜਾ ਕੇ ਬਹੁਤ ਖਰਚੇ ਕਰ ਦਿੰਨੇ ਆਂ ਪਰ ਜੇ ਘਰ ਇਹੀ ਆਪਣੇ ਜਿਹੜੇ ਜਨਮ ਦਿਨ ਨੇ ਅਸੀਂ ਆਪਣੇ ਬੱਚਿਆਂ ਦੇ ਨਾਲ ਜਾਂ ਲੋੜਵੰਦ ਪਰਿਵਾਰਾਂ ਦੇ ਨਾਲੇ ਮਨਾਏ ਜਾਣ ਤਾਂ ਬਹੁਤ ਵੱਡੀ ਜਿਹੜੀ ਖੁਸ਼ੀ ਮਿਲਦੀ ਆ ਮੈਂ ਹਰੇਕ ਸਾੜੀ ਜਿਹੜਾ ਆਪਣਾ ਜਨਮ ਦਿਨ ਆ ਇਹ ਜਿੰਨਾ ਅੰਗਲਵਾੜੀ ਦੇ ਸੈਂਟਰ ਦੇ ਨਾਲ ਹੀ ਮੈਂ ਆਪਣੇ ਬੱਚਿਆਂ ਦੇ ਨਾਲ ਹੀ ਆਪਣੇ ਜਨਮ ਦਿਨ ਮਨਾ ਲਿਆ ਕਿ ਹਰੇਕ ਸਾੜ ਅਸੀਂ ਆਪਣੇ ਬੱਚਿਆਂ ਦੇ ਨਾਲ ਹੀ ਇੰਜੋਏ ਕਰਦੇ ਆ ਕਿੰਨੇ ਟਾਈਮ ਤੋਂ ਥੋੜੇ ਵੱਲੋਂ ਬੱਚਿਆਂ ਨਾਲ ਜਨਮ ਦਿਨ ਮਨਾਇਆ ਗਿਆ ਮੈਂ ਮੇਰਾ ਦਸਾਬ ਮੈਂ ਜਿਸ ਦਿਨ ਦੇ ਯਾ ਦੀ 21 ਸਾਲ ਹੋ ਚੱਲੇ ਮੈਨੂੰ ਆਂਗਣਵਾੜੀ ਦੇ ਵਿੱਚ ਆਈ ਨੂੰ ਮੈਂ ਉਸ ਦਿਨ ਤੋਂ ਹੀ ਜਿਹੜਾ ਆਪਣਾ ਜਨਮ ਦਿਨ ਆ ਤੇ ਆਪਣੇ ਮੈਂ ਬੱਚਿਆਂ ਦੇ ਨਾਲ ਹੀ ਮਨਾਉਂਦੀ ਆ ਬੱਚਿਆਂ ਨੂੰ ਕੁਛ ਨਾ ਕੁਛ ਹਰੇਕ ਸਾਲ ਦੀ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਇਹ ਵੀ ਜੋ ਜੋ ਅਸੀਂ ਬੱਚਿਆਂ ਨੂੰ ਜੜੀਆਂ ਲੋੜਵਾਂਦੇ ਉਹਨਾਂ ਦੀਆਂ ਚੀਜ਼ਾਂ ਨੇ ਅਸੀਂ ਉਹ ਹਰੇਕ ਸਾਲ ਬੱਚਿਆਂ ਨੂੰ ਦਿੰਦੇ ਹਾਂ ਅੱਜ ਕਿੰਨੇ ਬੱਚਿਆਂ ਨੂੰ ਸਟੇਜ 'ਤੇ ਦਾ ਸਮਾਰੋਹ ਹੋ ਗਿਆ ਇਹ ਜਿਹੜੇ ਮੇਰੇ ਆਂਗਣਵਾੜੀ ਸੈਂਟਰ ਦੇ ਵਿੱਚ 11 ਬੱਚੇ ਮੇਰੇ ਆਂਗਣਵਾੜੀ ਦੇ ਵਿੱਚ ਆਉਂਦੇ ਨੇ ਜਿਹੜੇ ਆਪਣੇ 3 ਤੋਂ 6 ਸਾਲ ਦੇ ਨੇ ਜਿਹੜੇ ਉਸ ਤੋਂ ਵੱਡੇ ਵੀ ਬੱਚੇ ਅੱਜ ਅਸੀਂ 15 ਬੱਚਿਆਂ ਨੂੰ ਜਿਹੜੇ ਆਪਣੇ ਬੈਗ ਕਾਪੀਆਂ ਤੇ ਪੈਨਸਲ ਰੇਜ਼ਰ ਵਗੈਰਾ ਦਿੱਤੇ ਨੇ ਕਿਉਂਕਿ ਬੱਚੇ ਸਾਡੇ ਆਂਗਣਵਾੜੀ ਦੇ ਵਿੱਚ ਬਹੁਤ ਆਉਂਦੇ ਨੇ ਕਈ ਉਹ ਬੱਚਿਆਂ ਦੇ ਕੋਲ ਬੈਗ ਵੀ ਨਹੀਂ ਹੁੰਦੇ ਜੇਕਰ ਆਪਣੇ ਕੋਲੇ ਮਾਪੇ-ਬਾਪ ਕੋਲੇ ਪੈਸਾ ਉਹ ਤਾਂ ਵੱਡੇ-ਵੱਡੇ ਆਪਣੇ ਪੈਸੇ ਲਾ ਕੇ ਨਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਭੇਜਦੇ ਨੇ ਪਰ ਜਿਹੜੇ ਬੱਚੇ ਨੇ ਲੋੜਵੰਦ ਪਰਿਵਾਰਾਂ ਦੇ ਬੱਚੇ ਨੇ ਅਸੀਂ ਹਰੇਕ ਸਾਰੇ ਇਹਨਾਂ ਦੇ ਬੱਚਿਆਂ ਦੇ ਨਾਲ ਅਸੀਂ ਇੰਜੋ ਨੌਜਵਾਨਾਂ ਕੀ ਸੰਦੇਸ਼ ਹੈ ਅਸੀਂ ਤਾਂ ਹਰੇਕ ਨੂੰ ਇਹੀ ਕਹਿ ਰਹੇ ਹਾਂ ਵੀ ਜੇ ਉਹ ਦੇਖੋ ਮੇਰੀ ਬੇਟੀ ਦਾ ਜਿਹੜਾ ਹੁਣ ਜਲਾਈ ਦੇ ਵਿੱਚ ਅੱਗੇ ਜਨਮ ਦੇਣਾ ਆਉਂਦਾ ਸੀ ਉਹਦੇ ਬੇਟੇ ਦੇ ਜਨਮ ਦਿਨ ਤੇ ਮੈਂ ਹਰੇਕ ਸਾਲ 50 ਤੋਂ 60 ਰੁੱਖ ਲਾ ਕੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰਦੇ ਆ ਹਨਾ ਤੇ ਜਿਹੜਾ ਮੈਂ ਆਪਣਾ ਜਨਮ ਦਿਨ ਆਵੇਂ ਬੱਚਿਆਂ ਦੇ ਨਾਲ ਬਣਾਉਣੀ ਮੈਂ ਹਰੇਕ ਨੂੰ ਇਹੀ ਮੈਸੇਜ ਦਿੰਨੀ ਆ ਵੀ ਜਿਹੜੇ ਆਪਣੇ ਮੈਰਜਨ ਵਰਸਰੀਆਂ ਜਾਂ ਆਪਣੇ ਬੱਚਿਆਂ ਦੇ ਜਨਮ ਦਿਨ ਨੇ ਜਾਂ ਤੁਸੀਂ ਆਪਣੇ ਜਨਮ ਦਿਨ ਇਹ ਇੱਕ ਜਿਹੜਾ ਇਸ ਤਰ੍ਹਾਂ ਦਾ ਮਨਾਓ ਵੀ ਜਿਹੜਾ ਪਤਾ ਲੱਗੇ ਵੀ ਹਾਂ ਨਾ ਕਿਸੇ ਆਪਾਂ ਲੋੜਵੰਦ ਦੀ ਮਦਦ ਕਰ ਸਕੀਏ ਜਾਂ ਆਪਾਂ ਕਿਤੇ ਰੁੱਖ ਲਗਾਓ ਹੁਣ ਆਪਾਂ ਰੁੱਖ ਕਹਿੰਦੇ ਰੁੱਖ ਕੋਖ ਤੇ ਪਾਣੀ ਤੇ ਤਿੰਨੋਂ ਮੁੱਕਦੇ ਖਤਮ ਕਹਾਣੀ ਇਹ ਵੀ ਸਾਉਣ ਦੇ ਵਿੱਚ ਜਿੰਨੇ ਲੋਕਾਂ ਦੇ ਜਨਮ ਲੈਣਾ ਆਣਾ ਜ਼ਰੂਰ ਉਹਨਾਂ ਨੂੰ ਇੱਕ ਇੱਕ ਰੁੱਖ ਤੇ ਜ਼ਰੂਰ ਲਾਉਣਾ ਚਾਹੀਦਾ ਇਸੇ ਕਰਕੇ ਜਿਹੜਾ ਅਸੀਂ ਆਪਣਾ ਜਿਹੜਾ ਸੰਦੇਸ਼ ਸਾਡਾ ਇਹੀ ਹੈ ਵੀ ਰੁੱਖ-ਕੁੱਖ ਤੇ ਪਾਣੀ ਤੇ ਜਿਹਦੋਨੋਂ ਜਿੰਨੇ ਮੁੱਕ ਬਿਗਾਨੇ ਫਿਰ ਖਤਮ ਕਰਨੀਆਂ ਆਪਾਂ ਇਹਨੂੰ ਸੰਭਾਲਣੀ ਲੋੜ ਆ ਜਿਹੜਾ ਸਾਡਾ ਵਿਰਸਾ ਅਸੀਂ ਇਹਨੂੰ ਸੰਭਾਲੀਏ ਆਪਣੀ ਧਰਤੀ ਨੂੰ ਸੰਭਾਲੀਏ ਤੇ ਬੇਟੀ ਬਚਾਓ ਬੇਟੀ ਪੜਾਓ ਤਾਂ ਜਿਹੜਾ ਸਾਡਾ ਕੰਮ ਆਪਣੇ ਚੱਲਦਾ ਸੀ ਮੈਸੇਜ ਆਹੀ ਸੰਦੇਸ਼ ਦਿੰਨੇ ਆ ਵੀ ਆਪਣੇ ਬੱਚਿਆਂ ਨੂੰ ਬੱਦ ਤੋਂ ਬੱਦ ਪੜਾਈਏ ਤੇ ਆਪਣੇ ਬੱਚਿਆਂ ਨੂੰ ਤੇ ਆਪਾਂ ਬੱਦ ਤੋਂ ਬੱਦ ਸਿੱਖਿਆ ਦੇ ਕੇ ਉਹਨਾਂ ਚੰਗਿਆ ਵਧਿਆ ਤੇ ਲਾਈਏ ਬੇਹੀ ਮੇਰੇ ਹਰੇਕ ਸਾਲ ਬੱਚਿਆਂ ਨੂੰ ਅਸ਼ੀਰਵਾਦ ਹੁੰਦਾ ਵੀ ਹਰੇਕ ਜਿਹੜੇ ਮਾਪੇ ਆਪਣੇ ਆਪਣੇ ਬੱਚਿਆਂ ਨੂੰ ਤੇ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਤੰਦਰੁਸਤੀ ਪਰਮਾਤਮਾ ਐਦਾਂ ਹੀ ਤੰਦਰੁਸਤੀ ਰੱਖਣ ਤੇ ਵਾਹਿਗੁਰੂ ਅੱਗੇ ਵੀ ਅਰਦਾਸ ਕਰਦੇ ਆਂ ਪਰਮਾਤਮਾ ਹਰ ਇੱਕ ਦੇ ਘਰ ਵਿੱਚ ਖੁਸ਼ੀਆਂ ਤੇ ਹਰ ਇੱਕ ਦੇ ਆਪਣੇ ਪੂਰੇ ਨਗਰ ਦੇ ਵਿੱਚ ਖੁਸ਼ੀਆਂ ਜੀ ਨੂੰ ਬਾਕੀ ਨਾਮ ਹੈ ਜੀ ਹਾਂਜੀ ਮੈਂ ਸੁਵਿੰਦਰ ਕੁਮਾਰ ਸ਼ਿੰਦੀ ਸਾਬਕਾ ਐਮਸੀ ਮਾਛੀਬੜਾ ਸਾਹਿਬ ਅਸੀਂ ਅੱਜ ਆਂਗਣਵਾੜੀ ਸੈਂਟਰ 122 ਵਿੱਚ ਉੱਗੇ ਸਮਾਜ ਸੇਵੀ ਕੁਲਵੰਤਕੌਰ ਨੀਲੋ ਦਾ ਜਨਮ ਦਿਨ ਮਨਾ ਰਹੇ ਆਂ ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਤੇ ਉਹਨਾਂ ਨੂੰ ਜੋ ਸਮਾਜ ਸੇਵੀ ਕੰਮਾਂ ਵਿੱਚ ਮੋਰੀ ਨੇ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਨੇ ਉਹ ਇਦਾਂ ਹੀ ਬੰਦ ਚੜ ਕੇ ਹਿੱਸਾ ਲੈਂਦੇ ਰਹਿਣ ਕੰਮ ਕਰਦੇ ਰਹਿਣ ਧੰਨਵਾਦ ਮੈਂ ਪਰਮਜੀਤ ਸਿੰਘ ਨੀਲੋਂ ਸਰ ਕਲਵੰਤਪੁਰ ਨੀਲੋਂ ਜਿਉਂ-ਜਿਉਂ ਨਾ ਆਇਆ ਠੀਕ ਹੈ ਇਹ ਅਸੀਂ ਤਕਰੀਬਨ ਜਦੋਂ ਤੋਂ ਅੰਗਰਵਾੜੀ ਸੈਂਟਰ ਮੱਛੋੜੇ ਚ ਕਲਵੰਤਗੌਰ ਨੀਲੋਂ ਸੇਵਾ ਨਵ ਆ ਰਹੀ ਆ ਅਸੀਂ ਉਹ ਉਹੀ ਜਦੋਂ ਦੇ ਇਹਨਾਂ ਦਾ ਜਨਮ ਦਿਨ ਅਸੀਂ ਜਿਹੜੇ ਆਂਗਰਵਾੜੀ ਦੇ ਬੱਚੇ ਆ ਉਹਨਾਂ ਨਾਲ ਮਨਾਉਂਦੇ ਆ ਤਾਂ ਕਿ ਬੱਚਿਆਂ ਤੇ ਵੀ ਅਤਿ ਸਾਹ ਹੋਵੇ ਅਤੇ ਆਮ ਲੋਕਾਂ ਨੂੰ ਵੀ ਪਤਾ ਲੱਗੇ ਵੀ ਸਾਨੂੰ ਜਿਹੜਾ ਜਨਮ ਦਿਨ ਇਹ ਆਪਣੇ ਸਮਾਜ ਦੇ ਬੱਚਿਆਂ ਨਾਲ ਤਾਂ ਜ਼ਿਆਦਾਤਰ ਇੱਥੇ ਜਿਹੜੇ ਆ ਲੋੜਵੰਦ ਬੱਚੇ ਆ ਜਿਹੜੇ ਉਹੀ ਆਉਂਦੇ ਆ ਤੇ ਅਸੀਂ ਉਹਨਾਂ ਦਾ ਜਿਹੜਾ ਹਰ ਇੱਕ ਸਾਲ ਸਨਮਾਨ ਵੀ ਕਰਦੇ ਆ ਤੇ ਉਹਨਾਂ ਨੂੰ ਅਸੀਂ ਇੱਕ ਕਿੱਟ ਤੇ ਕਾਪੀਆਂ ਹੋਰ ਜਿਹੜੀ ਆ ਸਮਗਰੀ ਦੇ ਕੇ ਬੱਚਿਆਂ ਨੂੰ ਜਨਮ ਦਿਨ ਤੇ ਕਲਵਨਤ ਕਰਾਦੇ ਅਸੀਂ ਜਨਮ ਦਿਨ ਨੂੰ ਕਿੰਨੇ ਬੱਚਿਆਂ ਨੂੰ ਸਪੈਸ਼ਲੀ ਇਹ ਜਿਹਾ ਸਮਾਨ ਬਣ ਤਕਰੀਬਨ 20 ਦੇ ਕਰੀਬ ਬੱਚੇ ਆ ਜਿਹੜਾ ਸਟੇਸ਼ਨਰੀ ਦਾ ਅਸੀਂ ਸਮਾਨ ਹਰ ਇੱਕ ਸਾਡੀ ਵੰਡਦੇ ਆ ਅਸੀਂ ਇੱਥੇ ਅੰਗਣਵਾੜੀ 'ਚ ਕੋਈ ਨਾ ਕੋਈ ਜਿਹੜੀ ਆ ਸਮਾਜਿਕ ਐਕਟੀਵਿਟੀ ਕਰਦੇ ਰਹਿੰਦੇ ਆ ਜਿਵੇਂ ਕਿ ਬਾਅਦ ਵਿਆਹ ਹੋ ਗਿਆ ਜਾਂ ਹੋਰ ਵੀ ਆ ਜਿਹੜੇ ਸਮਾਜਿਕ ਕ੍ਰੀਤੀਆਂ ਨੇ ਉਹਨਾਂ ਦੇ ਸੰਬੰਧ ਚ ਇੱਥੇ ਆਂਗਣਵਾੜੀ ਜੀ ਅਸੀਂ ਜਾਗਰਤ ਕੈਂਪ ਇਹਨਾਂ ਦੇ ਮੈਿਕਰ ਵੀ ਬਣੋਗੇ ਅਤੇ ਅਸੀਂ ਆਪਣੇ ਤੌਰ ਤੇ ਵੀ ਸਾਡੇ ਸ਼੍ਰੀਲਿੰਦਰ ਕੁਮਾਰ ਸਿੰਘ ਜੀ ਇਹਨਾਂ ਦੀ ਤਰਫੋਂ ਵੀ ਅਸੀਂ ਇਹਨਾਂ ਦਾ ਸਹਿਯੋਗ ਲੈ ਕੇ ਅਸੀਂ ਜਿਹੜਾ ਪ੍ਰੋਗਰਾਮ ਅਸੀਂ ਹਰ ਇੱਕ ਸਾਲ ਇੱਥੇ ਹਰ ਇੱਕ ਹਰ ਇੱਕ ਕੋਈ ਵੀ ਪ੍ਰੋਗਰਾਮ ਹਰ ਇੱਕ ਪ੍ਰੋਗਰਾਮ ਅਸੀਂ ਇਹਨਾਂ ਦੇ ਸਹਿਯੋਗ ਨਾਲ ਕਰਦੇ ਹਾਂ